ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਹੋ ਜ਼ਿੰਦਗੀ ਦੀ ਕੀਮਤੀ ਨਿਸ਼ਾਨੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰੁਣ ਰਾਜਪੂਤ ਤੇ ਤਰੁਣ ਫੈਮਿਲੀ ਵਲੌਗ ਵਿੱਚ ਤੁਹਾਡਾ welcome ਹੈ। ਸੋ ਦੀਪਕ ਵਲੌਗਰ, ਦੀਪਕ ਕੁਮਾਰ, ਸੋ ਦੀਪਕ ਵਲੌਗਰ ਦੇ ਵਿੱਚ ਵੀ ਦੋਸਤੋ ਤੁਹਾਡਾ welcome ਆ। ਸੋ ਆਪਾਂ ਅੱਜ ਕਿੱਥੇ ਦਾ ਵਲੌਗ ਬਣਾਉਣ ਵਾਲੇ ਦੀਪਕ?
ਬੜੇ ਪਿੰਡ ਦਾ।
ਸੋ ਦੋਸਤੋ, ਸਾਡੇ ਇੱਕ ਸਬਸਕ੍ਰਾਈਬਰ ਸੀਗੇ, ਸੋ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਬੜੇ ਪਿੰਡ ਦਾ ਦੋਸਤੋ ਵਲੌਗ ਬਣਾਓ। ਸੋ ਵਲੌਗ ਤੁਸੀਂ ਬਹੁਤ ਦੇਖੇ ਹੋਗੇ ਬੜੇ ਪਿੰਡ ਦੇ। ਬੜਾ ਪਿੰਡ ਕਿੱਡਾ ਕੁ ਵੱਡਾ ਆ, ਉਹ ਤੁਹਾਨੂੰ ਆਪਾਂ ਅੱਜ ਦਿਖਾਵਾਂਗੇ। ਸੋ ਰੂਬਰੂ ਕਰਾਵਾਂਗੇ ਤੁਹਾਨੂੰ ਉਹੋ ਜਿਹੀਆਂ ਗਲੀਆਂ ਜਿੱਥੇ ਤੁਸੀਂ ਆਪਣਾ ਬਚਪਨ ਬਤੀਤ ਕਰੇ ਕਰਦੇ ਸੀਗੇ, ਜੋ ਇੱਥੋਂ ਪਿੰਡੋਂ ਬਾਹਰ ਚੱਲ ਗਏ ਨੇ ਲੋਕ। ਜੋ ਜੋ ਸਾਡੀ ਵੀਡੀਓ ਇਹ ਬਾਹਰ ਲੋਕ ਦੇਖ ਰਹੇ ਜਾਂ ਤੁਸੀਂ ਸ਼ੇਅਰ ਕਰ ਦੋਗੇ, ਸੋ ਉਹ ਦੇਖ ਸਕਦੇ ਨੇ ਤੇ ਉਹ ਦੋਸਤੋ ਚੀਜ਼ਾਂ ਉਹ ਦੇਖੋਗੇ। ਸੋ ਕਿੰਨਾ ਕਾ ਬਦਲ ਚੁੱਕਾ ਬੜਾ ਪਿੰਡ। ਤੇ ਮੈਂ ਆਪਣੇ ਦਿਲ ਦੀ ਸੱਚੀ ਗੱਲ ਦੱਸਾਂ, ਸੋ ਮੈਂ ਬੜਾ ਪਿੰਡ ਹਲੇ ਤੱਕ ਪੂਰੀ ਤਰ੍ਹਾਂ ਘੁੰਮਿਆ ਵੀ ਨਹੀਂ ਆ। ਸੋ ਘੁੰਮਿਆ ਸੀ ਬਟ ਵੀਹ ਸਾਲ ਪਹਿਲਾਂ, ਜਦੋਂ ਬਚਪਨ ਦੇ ਵਿੱਚ ਅਸੀਂ ਲੋਹੜੀ ਮੰਗਣ ਜਾਇਆ ਕਰਦੇ ਸੀਗੇ, ਸੋ ਸਾਨੂੰ ਕਿਤੇ ਕਿਤੇ ਸੀਗਾ।
ਹਾਂ, ਲੋਹੜੀ ਮੰਗਣ ਜਾਂਦੇ ਉਦੋਂ ਘੁੰਮਦੇ ਸੀ।
ਬਟ ਹੁਣ ਆਪਣੀ ਦੁਕਾਨ ਤੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਸੋ ਹੁਣ ਦੁਕਾਨ ਤੋਂ ਘਰ, ਘਰ ਤੋਂ ਦੁਕਾਨ, ਇਹੀ ਕੰਮ ਹੁੰਦਾ ਸੀਗਾ। ਸੋ ਅੱਜ ਮੈਂ ਇਹ ਨਾਲ ਗੱਲ ਕੀਤੀ ਦੀਪਕ ਨਾਲ, ਮੈਂ ਕਿਹਾ ਦੀਪਕ ਯਾਰ ਚੱਲਦੇ ਹਾਂ ਅੱਜ ਬੜੇ ਪਿੰਡ ਨੂੰ ਵਿਜ਼ਿਟ ਕਰਦੇ ਹਾਂ। ਸੋ ਦੇਖਦੇ ਹਾਂ, ਤੁਸੀਂ ਵੀ ਸਾਡੇ ਨਾਲ ਬਣੇ ਰਹੋ। ਸੋ ਤੁਹਾਨੂੰ ਦਿਖਾਲਦੇ ਆ ਪਿੰਡ ਦੀਆਂ ਉਹ ਗਲੀਆਂ ਤੇ ਰੌਣਕ ਮੇਲਾ ਕੀ ਆ, ਸੋ ਚਲੋ ਦਿਖਾਲਦੇ ਆ ਪਿੰਡ ਦਾ। ਸੋ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਦੋਨਾਂ ਦੇ ਚੈਨਲਾਂ ਨੂੰ, ਤੇ ਦੋਨੇ ਚੈਨਲਾਂ 'ਤੇ ਤੁਹਾਨੂੰ ਵੀਡੀਓ ਮਿਲ ਜੂਗੀ। ਸੋ ਬਣੇ ਰਹੋ ਤੇ ਦੇਖ। ਸੋ ਦੋਸਤੋ, ਆ ਸਾਡੇ ਪਿੰਡ ਦਾ ਮੇਨ ਬੱਸ ਅੱਡਾ ਆ, ਜਿੱਥੇ ਆ ਕੇ ਬੱਸਾਂ ਰੁਕਦੀਆਂ ਆ। ਤੇ ਆਹ ਦੇਖੋ ਜੀ, ਇੱਧਰ ਨੂੰ ਰਸਤਾ ਪੱਦੀ ਜਗੀਰ ਨੂੰ ਜਾਂਦਾ, ਦੁਸਾਂਝ ਕਲਾ, ਤੇ ਸਾਹਮਣੇ ਅਪਰਾ ਮਸਾਣੀ ਦੇਖ ਸਕਦੇ ਹੋ।
ਚਲਾ ਬਾਬਾ ਮੋਹਕਮ ਦੀ ਜਗ੍ਹਾ ਵੇ। ਆ ਦੋਸਤੋ, ਬਾਬਾ ਮੋਹਕਮ ਦੀ ਜਗ੍ਹਾ ਵੇ।
ਇਹ ਆ ਜੀ ਦਰਬਾਰ ਬਾਬਾ ਮੋਹਕਮ ਦੀ ਸ਼ਾਹ
ਹੂੰ।
ਕਾਦਰੀ ਜੀ, ਇੱਥੇ ਜੋ ਕਿ ਹਰੇਕ ਸਾਲ ਚੌਂਕੀਆਂ ਦਾ ਮੇਲਾ ਤੇ ਕਾਫੀ ਵਧੀਆ ਕਰਾਇਆ ਜਾਂਦਾ ਆ।
ਕਾਦਰੀ। ਹਾਂ।
ਸੋ ਹਾਂਜੀ ਦੋਸਤੋ, ਆਪਾਂ ਹੁਣ ਵਿਜ਼ਿਟ ਕਰਨ ਲੱਗੇ ਹਾਂ ਜੀ ਬੜਾ ਪਿੰਡ ਨੂੰ। ਸੋ ਤੁਸੀਂ ਪਲੀਜ਼ ਚੈਨਲ ਦੇ ਨਾਲ ਬਣੇ ਰਹੋ। ਸੋ ਜੋ ਐਨ ਆਰ ਆਈ ਲੋਕ ਬਾਹਰ ਗਏ ਨੇ ਜਾਂ ਸਾਡੇ ਸੱਜਣ ਮਿੱਤਰ ਜੋ ਵੀ ਭਰਾ ਤੇ ਭੈਣ ਜੋ ਬਾਹਰੋਂ ਇਹ ਵੀਡੀਓ ਦੇਖ ਰਹੇ ਹੋਗੇ, ਸੋ ਉਹਨਾਂ ਨੂੰ ਇਹ ਫੀਲ ਹੋਊਗਾ ਯਾਰ ਹਾਂ ਅਸੀਂ ਕਿਤੇ ਇਸ ਟਾਈਮ ਇਸ ਪਿੰਡ ਵਿੱਚ ਰਹਿੰਦੇ ਸੀ, ਜੋ ਅੱਜ ਅਸੀਂ ਕਮਾਈਆਂ ਕਰਨ ਲਈ ਬਾਹਰਲੇ ਦੇਸ਼ਾਂ ਦੇ ਵਿੱਚ ਆਪਣਾ ਗੁਜ਼ਾਰਾ ਕਰ ਰਹੇ ਆ। ਸੋ ਜੇਕਰ ਉਹ ਉੱਥੋਂ ਵੀਡੀਓ ਦੇਖ ਰਹੇ ਆ, ਸੋ ਉਹਨਾਂ ਨੂੰ ਕਾਫੀ ਪ੍ਰਾਊਡ ਫੀਲ ਹੋਊਗਾ। ਸੋ ਆਪਣੇ ਪਿੰਡ ਦੀਆਂ ਉਹ ਗਲੀਆਂ, ਸੋ ਤੁਸੀਂ ਵਲੌਗ ਬੜੇ ਪਿੰਡ ਦੇ ਕਈ ਦੇਖੇ ਹੋਊਗੇ, ਉਹਨਾਂ ਨੇ ਰੋਡ ਦੇ ਹੀ ਵਲੌਗ ਬਣਾਏ ਹੋਊਗੇ ਜ਼ਿਆਦਾਤਰ, ਪਰ ਪਿੰਡ ਦੀਆਂ ਗਲੀਆਂ ਦਾ ਕੋਈ ਅੱਜ ਤੱਕ ਐਸਾ ਵਲੌਗ ਨਹੀਂ ਸੀ ਜਿਹੜਾ ਬਣਿਆ ਹੋਊਗਾ। ਸੋ ਅਸੀਂ ਇਹ ਸੋਚਿਆ ਕਿ ਅਸੀਂ ਪਿੰਡ ਦੀਆਂ ਗਲੀਆਂ ਐਕਸਪਲੋਰ ਕਰੀਏ, ਸੋ ਦਿਖਾ ਲਈਏ ਜਿਹੜੇ ਜਿਹੜੇ ਬੰਦੇ ਜਿੱਥੋਂ ਜਿੱਥੋਂ ਗਏ ਨੇ। ਪਰ ਜ਼ਿਆਦਾਤਰ ਯਾਰ ਮੈਂ ਪਿੰਡ ਦੇ ਘਰਾਂ ਦੇ ਬਾਹਰ ਜਿੰਦੇ ਲੱਗੇ ਦੇਖ ਕੇ ਸੱਚੀ ਭਾਵੁਕ ਜਿਹਾ ਹੋ ਜਾਂਦਾ ਕਿ ਇੰਨੇ ਸੋਹਣੀਆਂ ਸੋਹਣੀਆਂ ਕੋਠੀਆਂ ਬਣਾ ਕੇ ਸਾਰੇ ਆਪਣੇ ਪਿੰਡਾਂ ਨੂੰ ਛੱਡ ਛੱਡ ਕੇ ਬਾਹਰ ਜਾ ਰਹੇ ਨੇ। ਇਹ ਦੇਖ ਕੇ ਬੜਾ ਦੁੱਖ ਜਿਹਾ ਲੱਗਦਾ ਆ। ਸੋ ਦੋਸਤੋ, ਆਹ ਦੇਖੋ ਜੀ ਕਿੰਨੀ ਵਧੀਆ ਕੋਠੀਆਂ ਨੇ। ਸੋ ਆਹ ਪੈਟਰੋਲ ਪੰਪ ਬੜੇ ਪਿੰਡ ਦਾ ਆ ਗਿਆ ਆ, ਮੇਨ ਪੈਟਰੋਲ ਪੰਪ। ਅਤੇ ਇਸ ਤੋਂ ਗਾਹਾਂ ਆਪਾਂ ਅੱਗੇ ਚੱਲਦੇ ਨੇ ਅਤੇ ਤੁਹਾਨੂੰ ਦਿਖਾਲਦੇ ਨੇ, ਹੋਰ ਆਪਾਂ ਐਕਸਪਲੋਰ ਕਰਦੇ ਹਾਂ। ਅਤੇ ਚਲੋ ਜੀ, ਆਹ ਤੁਸੀਂ ਦੇਖ ਰਹੇ ਹੋ ਜੋ ਇਹ ਹੈਗਾ ਜੀ ਦੁਸਹਿਰਾ ਗਰਾਊਂਡ ਸਟੇਡੀਅਮ ਹੈ ਬੜੇ ਪਿੰਡ ਦਾ, ਜਿੱਥੇ ਹਰੇਕ ਸਾਲ ਦੁਸਹਿਰਾ ਕਰਾਇਆ ਜਾਂਦਾ ਆ ਬੜੀ ਧੂਮ-ਧਾਮ ਨਾਲ। ਸੋ ਇਹਦੇ ਨਾਲ ਹੀ ਇਹ ਸੱਚ ਦਾ ਘਰ ਆ ਜੀ, ਤੁਸੀਂ ਦੇਖ ਸਕਦੇ ਹੋ, ਜਿੱਥੇ ਸਾਰਿਆਂ ਨੇ ਇੱਕ ਦਿਨ ਆਉਣਾ ਹੀ ਆਉਣਾ ਆ। ਸੋ ਇਹ ਵੀ। ਅਤੇ ਦੋਸਤੋ, ਜੇ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਸੋ ਆਪਾਂ ਨੂੰ ਇਸ ਪਿੰਡ ਦਾ ਬਹੁਤ ਹੀ ਪ੍ਰਸਿੱਧ ਗੁਰਦੁਆਰਾ ਸ਼੍ਰੀ ਬਾਬਾ ਸਿਧਾਣਾ ਜੀ, ਜਿਹਦੀ ਮੰਨਤ ਬਹੁਤ ਹੀ ਜ਼ਿਆਦਾ ਹੈ ਦੋਸਤੋ, ਸੋ ਉਹ ਦੇਖਣ ਨੂੰ ਮਿਲਦਾ ਹੈ ਆਪਾਂ ਨੂੰ। ਤੋ ਸੋ ਆਪਾਂ ਨੂੰ ਇਹ ਬਹੁਤ ਵੱਡੇ ਆਕਾਰ ਦੇ ਵਿੱਚ ਜਾਣੀ ਕਿ ਫੈਲਿਆ ਹੋਇਆ ਆ। ਸੋ ਆਹ ਇਹਦੀ ਪਾਰਕਿੰਗ ਆ ਜਿੱਥੇ ਗੱਡੀਆਂ ਗੁੱਡੀਆਂ ਖੜ੍ਹੀਆਂ ਹੁੰਦੀਆਂ ਆ। ਸੋ ਇਹ ਮੇਨ ਗੇਟ ਆ। ਸੋ ਇਹ ਤੋਂ ਆਪਾਂ ਅੱਗੇ ਚੱਲਦੇ ਹਾਂ। ਸੋ ਆਹ ਦੇਖੋ ਜੀ, ਮੇਨ ਕੋਠੀਆਂ ਆ ਗਈਆਂ। ਜਿਹੜੀਆਂ ਜਿੰਨੀਆਂ ਕੋਠੀਆਂ ਤੁਸੀਂ ਦੇਖ ਰਹੇ ਆ, ਇਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ ਜ਼ਿਆਦਾਤਰ ਲੋਕ ਐਨ ਆਰ ਆਈ ਆ, ਸੋ ਬਾਹਰ ਗਏ ਹੋਏ ਆ। ਸੋ ਤੁਸੀਂ ਦੇਖ ਸਕਦੇ ਹੋ ਜੀ ਜਿਹੜੀਆਂ ਮੈਂ ਮੈਂ ਪਿੰਡ ਦੀਆਂ ਜਿਹੜੀਆਂ ਮੇਨ ਮੇਨ ਗਲੀਆਂ ਆ, ਜਿਹੜੀਆਂ ਤੁਸੀਂ ਅੱਜ ਤੋਂ ਪਹਿਲਾਂ ਕਿਸੇ ਹੋਰ ਚੈਨਲ ਦੀ ਵੀਡੀਓ 'ਤੇ ਨਹੀਂ ਦੇਖਿਆ, ਸੋ ਸਾਡੀ ਇਸ ਚੈਨਲ ਦੇ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀਆਂ। ਸੋ ਜੇਕਰ ਤੁਸੀਂ ਵੀ ਇਸ ਪਿੰਡ ਤੋਂ ਸਾਡੀ ਵੀਡੀਓ ਦੇਖ ਰਹੇ ਆ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਸੋ ਜਿਹੜੇ ਵੀ ਬਾਕੀ ਐਨ ਆਰ ਆਈ ਭਰਾ ਆਪਣੇ ਬਾਹਰ ਬੈਠੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਜੀ, ਆ ਗਿਆ ਜੀ ਪੱਦੀ ਦਾ ਦਰਵਾਜ਼ਾ, ਅੱਗੇ ਆ ਜਾਣਾ ਆ। ਸੋ ਆ ਵੀ ਮੇਨ ਗਲੀਆਂ ਹੀ ਆ ਜੀ ਇੱਥੇ ਦੀਆਂ, ਪਿੰਡ ਦੀਆਂ ਮੇਨ, ਜਿੱਥੋਂ ਨਗਰ ਕੀਰਤਨ ਕੋਈ ਵੀ ਹਰ ਇੱਕ ਤਿਉਹਾਰ ਜਿੱਦਾਂ ਮਨਾਉਂਦੇ ਆ, ਨਗਰ ਕੀਰਤਨ ਹੋ ਜਾਂ ਸ਼ੋਭਾ ਯਾਤਰਾ ਹੋਵੇ, ਸੋ ਇੱਥੋਂ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਹੀ ਲੈ ਕੇ ਨਿਕਲਦੇ ਆ। ਬਟ ਇੱਥੋਂ ਜਿਹੜੀਆਂ ਛੋਟੀਆਂ ਛੋਟੀਆਂ ਗਲੀਆਂ ਆ, ਇੱਥੋਂ ਦੋਸਤੋ ਉਹ ਪੋਸੀਬਲ ਨਹੀਂ ਹੈਗਾ। ਇੱਥੋਂ ਤਾਂ ਅਸੀਂ ਨਿਕਲ ਸਕਦੇ ਹਾਂ ਐਕਟਿਵਾ ਜਾਂ ਮੋਟਰਸਾਈਕਲ ਰਾਹੀਂ। ਸੋ ਇੱਥੇ ਗੱਡੀਆਂ ਗੁੱਡੀਆਂ ਤਾਂ ਨਹੀਂ ਜਾ ਸਕਦੀਆਂ, ਜਾਂ ਲੋਕੀ ਪੈਦਲ ਤੁਰ ਕੇ ਜਾਂਦੇ ਆ ਜਾਂ ਮੋਟਰਸਾਈਕਲ ਜਾਂ ਸਾਈਕਲ ਬਾਈਕ ਰਾਹੀਂ ਜਾਂਦੇ ਆ। ਸੋ ਆਹ ਜੇਕਰ ਜਿਹੜੀਆਂ ਤੁਸੀਂ ਗਲੀਆਂ ਦੇਖ ਰਹੇ ਆ, ਇਸ ਗਲੀ ਦਾ ਨਾਮ ਕੀ ਆ ਤੁਸੀਂ ਕਮੈਂਟ 'ਚ ਦੱਸਿਓ। ਬਟ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂ ਤਾਂ ਇਹ ਇਸ ਗਲੀ ਨੂੰ ਕਹਿ ਦਿੰਦੇ ਆ ਜੀ, ਇਸ ਮੁਹੱਲੇ ਨੂੰ ਕਹਿੰਦੇ ਜੀ ਭੂਤਾਂ ਦਾ ਮੁਹੱਲਾ। ਹੁਣ ਭੂਤਾਂ ਦਾ ਮੁਹੱਲਾ ਇਹ ਕਾਹਤੇ ਕਹਿੰਦੇ ਆ ਅਤੇ ਇਹ ਜਿਸ ਨੂੰ ਵੀ ਪਤਾ ਹੋਊਗਾ ਤੇ ਤੁਸੀਂ ਆਪ ਕਮੈਂਟ ਕਰਕੇ ਦੱਸਿਓ, ਮੈਨੂੰ ਤਾਂ ਇਸ ਬਾਰੇ ਨਹੀਂ ਪਤਾ, ਕਿਉਂਕਿ ਜਦ ਦੇ ਆਪਾਂ ਇੱਥੇ ਰਹਿ ਰਹੇ ਹਾਂ ਆਪਾਂ ਨੂੰ ਤਾਂ ਇਹੀ ਸੁਣਨ ਨੂੰ ਮਿਲਦਾ ਜੀ ਇਹ ਭੂਤਾਂ ਦਾ ਮੁਹੱਲਾ ਆ। ਸੋ ਦੋਸਤੋ, ਆਪਾਂ ਥੋੜ੍ਹਾ ਜਿਹਾ ਥੱਲੇ ਜਾਂਦੇ ਆ, ਦੇਖੋ ਜੀ ਪਹਾੜੀ ਟਾਈਪ ਏਰੀਆ ਆ, ਉੱਪਰੋਂ ਚੜ੍ਹਾਈ ਅਤੇ ਥੱਲੇ ਉਤਰਾਈ। ਸੋ ਬਾਕੀ ਤੁਹਾਨੂੰ ਹੋਰ ਆਪਾਂ ਅੱਗੇ ਦਿਖਾਲਦੇ ਹਾਂ।
ਸੋ ਦੋਸਤੋ, ਆ ਗਿਆ ਜੀ ਮੇਨ ਬਾਜ਼ਾਰ ਬੜੇ ਪਿੰਡ ਦਾ, ਸ਼ਿਵ ਮੰਦਿਰ ਆ, ਜਿੱਥੇ ਬਹੁਤ ਹੀ ਧੂਮਧਾਮ ਨਾਲ ਜਨਮ ਅਸ਼ਟਮੀ ਤੇ ਹੋਰ ਕਾਫੀ ਵਧੀਆ ਤਿਉਹਾਰ ਮਨਾਏ ਜਾਂਦੇ ਨੇ। ਸੋ ਆਹ ਜੀ ਬਾਹਮਣਾਂ ਦਾ ਮੁਹੱਲਾ ਕਿਹਾ ਜਾਂਦਾ ਆ। ਆਹ ਛੋਟਾ ਜਿਹਾ ਆਹ ਗਲੀ ਦੇਖ ਰਹੇ ਹੋ ਛੋਟੀ ਜੀ, ਸੋ ਇਹਨੂੰ ਬਾਹਮਣਾਂ ਦਾ ਮੁਹੱਲਾ ਕਿਹਾ ਜਾਂਦਾ ਆ। ਸੋ ਆਪਾਂ ਅੱਗੇ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ, ਕੀ ਕੀ ਹੋਰ ਕੁਛ ਹੈਗਾ ਦੇਖਣ ਲਾਇਕ ਆਪਾਂ ਤੁਹਾਨੂੰ ਦਿਖਾਲਦੇ ਹਾਂ। ਸੋ ਆਹ ਦੇਖ ਸਕਦੇ ਹੋ ਕਿੰਨੀ ਛੋਟੀ ਜਿਹੀ ਗਲੀ ਆ। ਸੋ ਅੱਜ ਤੋਂ ਪਹਿਲਾਂ ਮੈਂ ਨਹੀਂ, ਮੈਨੂੰ ਨਹੀਂ ਪਤਾ ਕਿ ਕਿਸੇ ਵੀ ਵੀਡੀਓ ਦੇ ਵਿੱਚ ਆਪਾਂ ਇੱਦਾਂ ਦੀ ਗਲੀਆਂ ਦੇਖੀਆਂ ਹੋਊਗੀਆਂ। ਸੋ ਪਿੰਡ ਦੋਸਤੋ ਜੇਕਰ ਦੇਖਿਆ ਜਾਵੇ ਤਾਂ ਬਹੁਤ ਹੀ ਬੜਾ ਪਿੰਡ ਆ, ਜੋ ਅਸੀਂ ਤਾਂ ਹਾਲੇ ਕਈ ਇੱਦਾਂ ਦੀਆਂ ਛੋਟੀ ਛੋਟੀ ਗਲੀਆਂ ਐਕਸਪਲੋਰ ਕਰਨੀਆਂ ਰਹਿ ਗਈਆਂ ਜਿਹੜੀਆਂ ਆਪਾਂ ਕਰਨੀਆਂ ਸੀ, ਬਟ ਉੱਥੇ ਜਾਣ ਨੂੰ ਤਾਂ ਰਸਤਾ ਹੈਗਾ, ਆਉਣ ਨੂੰ ਨਹੀਂ ਸੀ। ਪਰ ਅਸੀਂ ਟਾਈਮ ਦੀ ਕਦਰ ਕਰਦੇ ਹੋਏ ਆਪਾਂ ਵੀ ਆਪਣਾ ਅੱਗੇ ਹੋਰ ਦੇਖਣਾ ਸੀ। ਸੋ ਆਪਾਂ ਆਹ ਦੇਖ ਸਕਦੇ ਹੋ ਸੋ ਕਿੱਦਾਂ ਲੋਕਾਂ ਨੇ ਵਧੀਆ ਘਰ ਕੋਠੀਆਂ, ਤੇ ਇੱਥੋਂ ਆਪਾਂ ਲੈ ਚੱਲਦੇ ਤੁਹਾਨੂੰ ਪੀਰਾਂ ਦੀ ਜੈ ਮਸਤਾਂ ਦੀ। ਸੋ ਇੱਥੋਂ ਦੇਖੋ ਜੀ ਕਿੰਨੀ ਛੋਟੀ ਜਿਹੀ ਗਲੀ ਆ ਜਿੱਥੋਂ ਅਸੀਂ ਆਪਣੀ ਬਾਈਕ ਕੱਢਣੇ ਆ। ਸੋ ਆਹ ਦੇਖੋ ਜੀ ਥੱਲੇ ਨੂੰ ਜਾਂਦੀ ਉਤਰਾਈ। ਸੋ ਇੱਥੋਂ ਵੀ ਰਾਸਤੇ ਕਈ ਨਿਕਲ ਜਾਂਦੇ ਆ ਤੇ ਬਹੁਤ ਹੀ ਵਧੀਆ ਯਾਨੀ ਕਿ ਕਹਿਣ ਦਾ ਇੱਕ ਇਹ ਪਿੰਡ ਆ। ਸੋ ਜਿਹੜੇ ਜਿਹੜੇ ਇੱਥੋਂ ਪਿੰਡੋਂ ਰਹਿੰਦੇ ਆ ਜਾਂ ਬਾਹਰ ਬੈਠੇ ਦੇਖ ਰਹੇ ਆ, ਸੋ ਜ਼ਰੂਰ ਆਪਣੇ ਵਿਚਾਰ ਦੱਸਿਓ ਕਮੈਂਟਾਂ 'ਚ।
ਸੋ ਹਾਂਜੀ ਮਿੱਤਰੋ, ਆ ਜਿਹੜਾ ਤੁਸੀਂ ਦੇਖ ਰਹੇ ਹੋ ਯੂਕੇ ਕਲੋਨੀ ਵੱਲ ਨੂੰ ਰਸਤਾ ਜਾ ਰਿਹਾ, ਯੂਕੇ ਕਲੋਨੀ ਹੈ ਜੀ ਸਾਡੇ ਪਿੰਡ ਦੀ। ਸੋ ਅੱਗੇ ਰਸਤਾ, ਇਹ ਰਸਤਾ ਕਮਾਲਪੁਰ ਨੂੰ ਜਾ ਰਿਹਾ ਆ। ਬੜੇ ਪਿੰਡ ਦਾ ਇਹ ਰਸਤਾ, ਪਹਿਲਾਂ ਇਹ ਬੜਾ ਪਿੰਡ ਹੀ ਹੁੰਦਾ ਸੀ।
ਆ ਵੀ ਗਲੀ ਦਿਖਾ ਦੇ ਦਿਖਾ ਰਿਹਾ।
ਸੋ ਹਾਂਜੀ ਮਿੱਤਰੋ, ਆਪਾਂ ਹੁਣ ਨੈਕਸਟ ਗਲੀ ਦੇ ਵਿੱਚ ਆ ਚੁੱਕੇ ਆ, ਜਿਹੜੀ ਅਗਲੀ ਗਲੀ ਆ।
ਲੋ ਜੀ, ਆਹ ਗਲੀਆਂ ਅੱਜ ਤੋਂ ਪਹਿਲਾਂ ਤੁਹਾਨੂੰ ਕਿਸੇ ਵੀ ਵੀਡੀਓ ਦੇ ਵਿੱਚ ਨਹੀਂ ਮਿਲੀਆਂ ਹੋਣੀਆਂ, ਜਿਹੜੀਆਂ ਅਸੀਂ ਦਿਖਾ ਰਹੇ ਤੁਹਾਨੂੰ।
ਸੋ ਤੁਸੀਂ ਇਹ ਜ਼ਰੂਰ ਦੇਖਿਓ ਜੀ, ਜਿਨ੍ਹਾਂ ਨੇ ਦੇਖੀਆਂ ਗਲੀਆਂ, ਸੋ ਕਮੈਂਟ ਕਰਕੇ ਦੱਸਿਓ। ਤੇ ਹੁਣ ਇਹ ਜਿਹੜੀ ਤੁਸੀਂ ਗਲੀ ਦੇਖ ਰਹੇ ਆ, ਇਹ ਆਪਾਂ ਆ ਗਏ ਜੀ ਜੰਜ ਘਰ ਕੋਲ, ਜਿੱਥੇ ਮਹਾਮਾਈ ਦਾ ਹਰੇਕ ਸਾਲ ਵਧੀਆ ਤੇ ਧੂਮ-ਧਾਮ ਨਾਲ ਜਾਗਰਣ ਹੁੰਦਾ ਆ। ਸੋ ਆਹ ਦੇਖ ਸਕਦੇ ਹੋ, ਆਹ ਇੱਥੇ ਆ ਜਿਹੜੇ ਬੈਕ ਸਾਈਡ ਆ।
ਤੇ ਪਿੰਡ ਦਾ ਸ਼ਹੀਦ ਭਗਤ ਸਿੰਘ ਸਟੇਡੀਅਮ, ਜਿਹੜੇ ਤੋਂ ਬਹੁਤ ਹੀ ਖੇਡ ਖੇਡ ਕੇ ਅੱਜ ਬੁਲੰਦੀਆਂ 'ਤੇ ਪਹੁੰਚੇ ਹੋਏ ਨੇ ਕਬੱਡੀ ਦੇ ਮਾਹਿਰ ਪਲੇਅਰ ਜਿਹੜੇ ਆ। ਆ ਬੜੇ ਪਿੰਡ ਦਾ ਟੈਕਸੀ ਸਟੈਂਡ, ਜਦ ਕਿ ਇੱਥੇ ਤੁਹਾਨੂੰ ਕੋਈ ਟੈਕਸੀ ਦਿਸੂਗੀ ਨਹੀਂ ਇੱਥੇ ਖੜੀ ਹੁਣ। ਪਹਿਲਾਂ ਬਹੁਤ ਵਧੀਆ ਟੈਕਸੀ ਸਟੈਂਡ ਹੁੰਦਾ ਸੀ। ਆਹ ਲੋਕੇਸ਼ਨ ਹੈ ਟੈਕਸੀ ਸਟੈਂਡ ਦੀ। ਤੇ ਆਹ ਸਾਡੇ ਪਿੰਡ ਦਾ ਸਕੂਲ, ਸਰਕਾਰੀ ਸਕੂਲ, ਤੇ ਜਿੱਥੇ ਅਸੀਂ ਪੜ੍ਹੇ ਆ ਪਹਿਲਾਂ, ਤੇ ਉਹਦੇ ਸਾਹਮਣੇ ਆਪੋਜੀਟ ਹਸਪੀਟਲ ਸਰਕਾਰੀ। ਤੇ ਆਹ ਮੇਨ ਚੌਕ ਬੜੇ ਪਿੰਡ ਦਾ ਅੱਡਾ। ਤੇ ਆਹ ਪਿੰਡ ਦੀਆਂ ਉਹ ਗਲੀਆਂ ਨੇ ਜਿਹੜੀਆਂ ਵਾਕਿਆ ਮੈਂ ਅੱਜ ਤੱਕ ਨਹੀਂ ਦੇਖੀਆਂ ਯਾਰ। ਮੈਂ ਪਹਿਲੀ ਵਾਰ ਇੱਧਰ ਪਾਸੇ ਚੱਲਿਆ, ਵੀਹ ਸਾਲ ਪਹਿਲਾਂ ਗਿਆ। ਇੱਧਰ ਨੂੰ ਪਤਾ ਕਰ ਆ ਸਾਡੇ ਪਿੰਡ ਦਾ ਡੀਸੀ ਆ, ਇਹਨੂੰ ਕਿਤੇ ਵੀ ਮਿਲ ਸਕਦੇ ਡੀਜੇ ਲਈ।
ਇਹ ਡੀਸੀ ਬ్రో ਆਪਣਾ ਇੱਥੇ ਤਾਂ ਸਿੱਧਾ ਸੱਜਾ
ਇੱਧਰ ਇੱਧਰ ਨੂੰ। ਆਹ ਗਲੀਆਂ ਦਾ ਮੈਂ ਕਦੇ ਦੇਖਿਆ ਹੀ ਨਹੀਂ ਸੀ। ਆਹ ਗਲੀਆਂ
ਆ ਜਗ੍ਹਾ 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 ਪੁਰਾਣੀ ਹੋ ਗਈ।
ਬਾਏ।
ਆਹ ਘਰ ਆਪਣੇ ਇੱਥੇ।
ਯਾਰ ਵਾਕਿਆ ਮੈਂ ਇਹ ਗਲੀਆਂ ਪਹਿਲੀ ਵਾਰੀ ਦੇਖ ਰਿਹਾ। ਸੋ ਕਮੈਂਟਾਂ 'ਚ ਤੁਸੀਂ ਵੀ ਦੱਸਿਓ ਕਿ ਇਹ ਗਲੀਆਂ ਪਹਿਲਾਂ ਦੇਖੀਆਂ ਸੀ। ਇਹ ਮੈਨੂੰ ਲੱਗਦਾ ਉੱਧਰ ਨਿਕਲੂਗੀ ਮਨੀ ਉਹਨਾਂ ਦੇ ਘਰ ਵੱਲ ਨੂੰ, ਹਨਾ?
ਆਹ ਦੇਖੀ ਗਲੀ ਪਰੇ।
ਹਾਂ ਹਾਂ।
ਹੁਣ ਇੱਧਰ ਨੂੰ ਕਰ ਲੈ ਚਾਹੇ ਇੱਧਰ ਆਹ ਇੱਧਰ, ਹਾਂ ਇੱਧਰ ਇੱਧਰ। ਉਹ ਬੱਲੇ ਲੈ ਕਿੱਦਾਂ?
ਉਹ ਬੱਲੇ ਤੋਤੇ ਚਾਚਾ।
ਲੋ ਦੋਸਤੋ, ਆਹ ਦੇਖੋ ਗਲੀ, ਇੱਧਰ ਵੀ ਕੋਈ ਗਲੀ ਇਹ ਕਿੱਧਰ ਜਾਂਦੀ?
ਆਹ ਵੀ ਗਲੀ ਜਾਂਦੀ ਆ। ਇਹ ਬਹੁਤ ਛੋਟੀ ਗਲੀ ਹੋ ਜਾਂਦੀ ਆ, ਜਾਂ ਨਿਕਲ ਜਾਂਦੀ ਹੈ ਵੀ ਉਦਾਂ। ਆਹ ਗਲੀ ਫੇਰ ਨਿਕਲ ਜਾਂਦੀ ਆ। ਇੱਧਰ ਦੀ ਪਾ। ਇੱਥੇ ਹੁਣ ਬਾਜ਼ਾਰ ਨੂੰ ਪਾ ਲੈ, ਇੱਧਰ ਵੱਜੀਆਂ।
ਔਰ ਛੋਟੀਆਂ ਗਲੀਆਂ।
ਅੱਜ ਆਪਾਂ ਪਿੰਡ ਦਾ ਉਹ ਕਰਦੇ ਪਏ ਆ। ਆਹ ਦੇਖੋ ਗਲੀ ਪਾ। ਉਹ ਦੇਖ ਕਿੰਨਾ ਬਦਲ ਗਿਆ ਬੜਾ ਪਿੰਡ, ਬਹੁਤ ਬਦਲ ਗਿਆ। ਘਰ ਬਦਲ ਗਏ, ਬੰਦੇ ਬਦਲ ਗਏ।
ਵੀਡੀਓ ਚੱਲਦੀ ਪਈ ਨਾ, ਉਹਦੇ ਨਾਲ ਕੈਮਰਾ ਚੱਲਦਾ ਹੋਵੇ।
ਚੱਲਦਾ ਸਭ ਕੁਝ ਚੱਲਦਾ।
ਚੱਲ ਇੱਕ ਪਿੰਡ ਗੇੜਾ ਲਾ ਆਉਨੇ ਆ, ਤੁਰੇ ਜਾਂਦੇ ਫਿਕਰ ਮੁਕਾ ਆਉਨੇ ਆ। ਚਿੜੀਆਂ ਨੂੰ ਕਾਹਦਾ ਏ ਮਲਾਲ ਪੁੱਛਾਂਗੇ, ਗੋਲਿਆਂ ਕਬੂਤਰਾਂ ਦੇ ਹਾਲ ਪੁੱਛਾਂਗੇ। ਗੁੰਬਦਾਂ ਦੇ ਉੱਤੇ ਬੈਠੇ ਚੁੰਝਾਂ ਜੋੜ ਕੇ, ਰੱਬਾ ਹਾਸੇ ਪਿੰਡਾਂ ਦੇ ਲਿਆਈ ਮੋੜ ਕੇ। ਮਿਹਨਤਾਂ 'ਚ ਬਰਕਤਾਂ ਰੱਖੀ ਜੋੜ ਕੇ, ਰੱਬਾ ਹਾਸੇ ਪਿੰਡਾਂ ਦੇ ਲਿਆਈ ਮੋੜ ਕੇ। ਜ਼ਿੰਦਗੀ ਨੂੰ ਚੰਗੀ ਤਰ੍ਹਾਂ ਸਮਝੇ ਨਹੀਂ, ਬਹੁਤੀਆਂ ਗੱਲਾਂ ਤੋਂ ਅਣਜਾਣ ਬੜਿਆ। ਗੁੰਬਦਾਂ ਦੇ ਉੱਤੇ ਬੈਠੇ ਚੁੰਝਾਂ ਜੋੜ ਕੇ, ਰੱਬਾ ਹਾਸੇ ਪਿੰਡਾਂ ਦੇ ਲਿਆਈ ਮੋੜ ਕੇ। ਮਿਹਨਤਾਂ 'ਚ ਬਰਕਤਾਂ ਰੱਖੀ ਜੋੜ ਕੇ, ਰੱਬ ਪੁੱਛਾਂਗੇ, ਗੋਲਿਆਂ ਕਬੂਤਰਾਂ ਦੇ ਹਾਲ ਪੁੱਛਾਂਗੇ। ਚੱਲ ਇੱਕ ਪਿੰਡ ਗੇੜਾ ਲਾ ਆਉਨੇ ਆ, ਤੁਰੇ ਜਾਂਦੇ ਫਿਕਰ ਮੁਕਾ ਆਉਨੇ ਆ।
ਕੋਠੀ ਦੇ ਦਰਵਾਜ਼ੇ ਲੈ ਚੱਲਦੇ
ਚਿੜੀਆਂ ਨੂੰ।
ਆ।
ਆਹ ਗਲੀਆਂ, ਆਹ ਗਲੀਆਂ ਆ
ਇੱਥੇ ਵੀ ਸ਼ੂਟਿੰਗ ਹੋਈ ਸੀ ਗਾਣੇ ਦੀ। ਆਹ ਤਾਂ ਗਲੀਆਂ ਹੋ ਗਈਆਂ।
ਹਾਂ।
ਹੁਣ ਕਿੱਧਰ ਦੀ?
ਹੁਣ ਇੱਧਰ ਸੱਜਾ ਸੱਜਾ ਹਾਂ, ਉਹ ਸਿੱਧਾ ਹੀ ਕਰਦੀ, ਉਹ ਵੀ ਬਰੀਕ ਜਿਹੀ ਗਲੀਆਂ ਵਾ।
ਸਿੱਧੇ ਜਗ੍ਹਾ।
ਹਾਂ, ਉਹ ਗਲੀ ਉਹ ਪਰੇ ਇੱਧਰ ਨੂੰ ਸਿੱਧਾ ਜਾਣਾ, ਐ ਨਹੀਂ ਨਿਕਲਣਾ ਆਪਾਂ। ਤੇ ਗਲੀਆਂ ਕਾਫੀ ਆ। ਹੁਣ ਪੰਗਾ ਦਾ ਫਿਰ ਹੁਣ ਇਹ ਗਲੀਆਂ ਵਿੱਚ ਵੀ ਆਉਣਾ ਪੈਣਾ ਫਿਰ। ਗਲੀਆਂ ਤੇਰੀਆਂ ਤਿੰਨ ਤਿੰਨ ਪੈਣੀਆਂ ਹੀ ਆ।
ਹੁਣ ਸੱਜੇ,
ਹੁਣ ਸੱਜੇ ਮੋੜ ਲਾ, ਸੱਜੇ ਮੋੜ ਕੇ ਨਾ
ਇੱਧਰ ਦੀ,
ਹੁਣ ਇੱਧਰ ਹੀ ਕੱਢਣੀ ਆਹ ਗਲੀ ਕੱਢਣੀ ਆ। ਚੱਲ ਇਹ ਗਲੀ ਕਵਰ ਕਰ ਚੱਲ ਹੁਣ ਕਰ ਚੱਲ ਇਹ ਗਲੀ।
ਇੱਧਰ ਦੀ ਕਿ ਇੱਧਰ ਦੀ?
ਇੱਧਰ ਹੀ ਕਰਦਾ, ਉਹ ਵੀ ਗਲੀ ਜਾਂਦੀ ਵੈਸੇ ਉੱਦਾਂ ਜਾਂਦੀ, ਉਹ ਵੀ ਉੱਦਾਂ ਗਲੀ। ਐਕਸੀਡੈਂਟ ਹੋ ਗਿਆ।
ਹੁਣ ਕਿੱਧਰ? ਖੱਬੇ?
ਹੁਣ ਸੱਜੇ, ਫਿਰ ਸੱਜੇ
ਕਿੱਥੇ ਮੇਲਾ ਅੱਜ?
ਚੱਲ ਹੁਣ ਫੇਰ ਸੱਜੇ ਨੂੰ ਵਾੜ ਦੇ,
ਇੱਧਰ ਨੂੰ,
ਫੇਰ ਸੱਜੇ ਨੂੰ ਵਾੜ ਦੇ ਇੱਧਰ ਨੂੰ ਥੋੜ੍ਹੀ ਜਿਹੀ। ਆਹ ਵਾਲੀ ਗਲੀ, ਆਹ ਵਾਲੀ ਇੱਧਰ ਦੀ ਵੜ ਦੇ।
ਇੱਧਰ ਜਾਣਾ।
ਇਹ ਦਿਖਾਉਣੀ ਪੈਣੀ ਹੁਣ ਤੈਨੂੰ ਯਾਰ, ਬਲੌਗ ਦਾ ਹੋਰ ਇੱਦਾਂ ਹੀ ਆਉਣਾ।
ਉਹ ਬੱਲੇ ਕਰਤੀ
ਉਹ ਬੱਲੇ, ਉਹ ਪੈ ਉਹ ਵੀਡੀਓ 'ਚ ਆ ਜਾਣਾ ਤਾਂ ਆ ਜਾਣਾ ਹੁਣ, ਆ ਜਾਣਾ, ਇੱਦਾਂ ਹੀ ਇੱਦਾਂ ਹੀ ਆਉਣਾ ਮੈਂ।
ਡੋਲੇ ਦਿਖਾ, ਡੋਲੇ ਡੋਲੇ।
ਲੱਭਿਆ ਲੱਭਿਆ ਲੱਭਿਆ। ਹੁਣ ਇੱਧਰ ਨੂੰ ਹੁਣ ਸੱਜੇ ਕੱਢ ਕੇ ਨਾ ਆਪਦੀ ਬਾਹਰ ਦੀ ਕੱਢ ਲਈ।
ਇਹ ਕਿੱਧਰ ਆ ਗਿਆ? ਇੱਧਰ ਤਾਂ ਆ।
ਗੱਡੀ ਖੜੀ ਹੁੰਦੀ ਯਾਰ, ਬਲੌਗ ਖਰਾਬ ਕਰਤਾ।
ਚੱਲ ਉਧਰ ਢੇਰਾਂ ਵਾਲੇ ਪਾਸੇ ਨਹੀਂ ਲੈ ਕੇ ਜਾਂਦੇ।
ਆ ਉਧਰ ਹੀ ਆਣਾ ਢੇਰਾ ਨੂੰ। ਹਾਂ, ਉਹ ਹੁਣ ਢੇਰਾ। ਚੱਲ ਸੱਜੇ ਫੇਰ। ਆ ਗਿਆ ਬਾਬਾ, ਫੇਰ ਦੁਬਾਰਾ ਨਿਕਲ ਗਈ। ਹੁਣ ਫੇਰ ਸੱਜੇ ਮੋੜ ਲੈਣ ਦੇ ਭਰਾਵਾ ਸਾਨੂੰ। ਬਣ ਗਈ ਹੁਣ ਤਾਂ। ਆਹ ਗਲੀ ਵੀ ਤਾਂ ਜਾਂਦੀ ਆ, ਜੇ ਜਾਣਾ ਦੇਖ ਲਾ। ਇਹ ਉਹ ਤਾਂ ਪਲਾਟਾਂ ਨੂੰ ਨਿਕਲਦੀ ਤਾਂ ਘਟਾ ਕੇ।
ਪਲਾਟਾਂ ਵੱਲ ਨੂੰ ਇੱਧਰ ਹੈ ਕੁਛ। ਇੱਕ ਆਹ ਢੇਰਾਂ ਵੱਲ ਦਾ ਜੀ ਆ ਆ। ਇਹਦੇ ਆਪਾਂ ਇੱਥੇ ਵਲੌਗ ਦਾ ਸਮਾਪਤੀ ਕਰਾਂਗੇ। ਇੱਥੇ ਆ ਢੇਰਾਂ ਦਾ ਮਸਲਾ ਬਹੁਤ ਟਾਈਮ ਤੋਂ ਚੱਲ ਰਿਹਾ ਆ, ਜਿਹਦਾ ਹੱਲ ਹਲੇ ਤੱਕ ਨਹੀਂ ਕੋਈ ਨਿਕਲ ਪਾ ਰਿਹਾ। ਕੁਛ ਲੋਕ ਕਹਿੰਦੇ ਆ ਸ਼ਾਮਲਾਟ ਜਗ੍ਹਾ ਇੱਥੇ ਬਣੇ ਜੀ, ਪੈਲਸ ਬਣਨਾ ਚਾਹੀਦਾ। ਕੁਛ ਲੋਕ ਕਹਿੰਦੇ ਆ ਪਾਰਕ ਬਣਨੀ ਚਾਹੀਦੀ ਆ। ਸੋ ਕਈ ਕਹਿੰਦੇ ਕਿ ਕੂੜੇ ਦਾ ਕੂੜਾ ਇੱਥੇ ਰਹਿਣਾ ਚਾਹੀਦਾ। ਤੁਸੀਂ ਕਮੈਂਟਾਂ 'ਚ ਦੱਸਿਓ ਕੀ ਸਹੀ ਹੈ ਤੇ ਕੀ ਗਲਤ ਹੈ ਜੀ। ਤੇ ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਵੀਡੀਓ ਵਧੀਆ ਆ ਤੇ ਪਲੀਜ਼ ਚੈਨਲ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਤੇ ਬਾਕੀ ਸਾਡੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਦਾਂ ਦੇ ਹੋਰ ਬਲੌਗ ਲੈ ਕੇ ਆਉਂਦੇ ਰਹੋਗੇ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ thanks for watching, ਮਿਲਾਂਗੇ ਨੈਕਸਟ ਵੀਡੀਓ ਤੇ। So bye bye.